ਸਤਿ ਸ਼੍ਰੀ ਅਕਾਲ ਜੀ। ਰਾਕੇ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਅਮਲੀ ਐਂਥਮ ਗਾਣਾ ਆਇਆ ਉਹਦਾ ਤੇ ਲੋਕਾਂ ਨੇ ਕਹਿੰਦੇ ਇਹ ਤਾਂ ਨਸ਼ਿਆਂ ਨੂੰ ਪ੍ਰਮੋਟ ਕਰਦਾ, ਇਦਾਂ ਕਰਦਾ। ਉਹ ਵਿਚਾਰੇ ਦੀ ਜਿਹੜੀ ਜਿਹੜੀ ਉਹ ਨਾ ਰਫ਼ਤਾਰ ਫੜੀ ਸੀ ਰਾਕੇ ਨੇ ਸਟਾਰ ਪੁਣੇ ਵਾਲੀ, ਇਹਨਾਂ ਲੋਕਾਂ ਨੇ ਉਹਦੀ ਉਹ ਰਫ਼ਤਾਰ ਨੂੰ ਢਿੱਲੀ ਪਾਤਾ ਤੇ ਰਾਕੇ ਨਾਲ ਵੀ ਇੱਕ ਕਿਸਮ ਦਾ ਇਹਨਾਂ ਨੇ ਬਹੁਤ ਲੋਕਾਂ ਨੇ ਧੱਕਾ ਕੀਤਾ। ਇਹਨਾਂ ਤੇ ਜਰ ਨਹੀਂ ਸੀ ਹੁੰਦਾ ਵੀ ਰਾਕਾ ਕਿਵੇਂ ਮੂਹਰੇ ਆ ਗਿਆ, ਇਹ ਕਿਵੇਂ ਸਟਾਰ ਬਣ ਗਿਆ। ਉਸ ਤੋਂ ਬਾਅਦ ਜਿਹੜਾ ਉਹਨੇ ਆਪਣੇ ਗਾਣੇ ਦੇ ਵਿੱਚ ਆਪਣੀ ਜਾਤੀ ਦਾ ਜ਼ਿਕਰ ਕੀਤਾ, ਉਸ ਨੇ ਤਾਂ ਸਾਰੀਆਂ ਸਚਾਈਆਂ ਬਿਲਕੁਲ ਹੀ ਸਾਹਮਣੇ ਲਿਆ ਕੇ ਰੱਖ ਦਿੱਤੀਆਂ। ਸੋ ਦੋਸਤੋ, ਆਪਾਂ ਗੱਲ ਕਰਾਂਗੇ ਪੰਜਾਬੀ ਫੇਮਸ ਸਿੰਗਰ ਰਾਕਾ ਬਾਰੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕਾਂ ਨੂੰ ਇਹ ਸੱਚਾਈ ਪਤਾ ਲੱਗ ਸਕੇ ਕਿ ਇੰਡਸਟਰੀ ਵਿੱਚ ਕਿਵੇਂ ਇੱਕ ਸਿੰਗਰ ਨੂੰ ਦੱਬਿਆ ਜਾਂਦਾ ਆ, ਕਿਉਂਕਿ ਇੱਥੇ ਇੱਕ ਵਿਸ਼ੇਸ਼ ਜਾਤੀ ਰੁਤਬੇ ਦਾ ਵੀ ਬੜਾ ਪ੍ਰਭਾਵ ਆ ਤੇ ਕੁਝ ਵੱਡੇ ਜਿਹੜੇ ਸਿੰਗਰ ਹੈਗੇ ਆ, ਉਹ ਚਾਹੁੰਦੇ ਆ ਕੋਈ ਸਾਤੋਂ ਅੱਗੇ ਨਾ ਹੋਵੇ। ਜਿਵੇਂ ਕਿ ਚਮਕੀਲਾ, ਅਮਰ ਸਿੰਘ ਚਮਕੀਲੇ ਨੂੰ ਵੀ ਇਸੇ ਤਰ੍ਹਾਂ ਦਬਾਉਣ ਲਈ ਕੋਸ਼ਿਸ਼ ਕੀਤੀ ਗਈ। ਜਿਵੇਂ ਚਮਕੀਲੇ ਨੂੰ ਦਬਾਇਆ, ਉਵੇਂ ਹੀ ਰਾਕੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਦੋਸਤੋ, ਜਦੋਂ ਅਮਲੀ ਐਂਥਮ ਗਾਣੇ ਨੇ ਧੁੰਮਾਂ ਪਾ ਦਿੱਤੀਆਂ ਤੇ ਹਰ ਪਾਸੇ ਰਾਕਾ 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 ਤੇ ਉਹਦਾ ਸਟਾਈਲ ਚੱਲ ਪਿਆ ਸੀ, ਤਾਂ ਇਹ ਬਾਕੀ ਦੇ ਜਿਹੜੇ ਸਥਾਪਿਤ ਕਲਾਕਾਰ ਸੀ, ਇਹਨਾਂ ਨੂੰ ਲੱਗਾ ਵੀ ਇਹ ਤਾਂ ਸਾਡੀ ਜਿਹੜੀ ਹੈਗੀ ਆ ਮੰਜੀ ਠੋਕ ਗਿਆ ਤੇ ਹੁਣ ਆਪਾਂ ਇਹਦਾ ਕੁਛ ਨਾ ਕੁਛ ਕਰੀਏ। ਤੇ ਫਿਰ ਕਈ ਸਿੰਗਰਾਂ ਨੇ, ਜਿਵੇਂ ਕਰਨ ਔਜਲਾ ਸੀ, ਜਿਹਨੇ ਕਿ ਕਿਹਾ ਲਾਈਵ ਹੋ ਕੇ ਮੇਰੀ ਨੌ ਦੇ ਉਂਗਲ, ਚੀਚੀ ਦੀ ਉਂਗਲੀ ਦੇ ਨੌ ਦੇ ਬਰਾਬਰ ਵੀ ਹੈ ਨਹੀਂਗਾ ਇਹ ਜਿਹੜਾ ਕੋਈ ਸਿੰਗਰ ਹੈ, ਇਹ ਤਾਂ ਏਦਾਂ ਉਦਾਂ। ਉੱਥੋਂ ਇੱਕ ਇਹ ਪਤਾ ਲੱਗਦਾ ਸੀਗਾ ਵੀ ਇਹਨਾਂ ਦੇ ਵਿੱਚ ਈਰਖਾ ਵੀ ਆ ਤੇ ਇਹਨਾਂ ਤੇ ਇੱਕ ਬੰਦੇ ਨੂੰ ਕਾਮਯਾਬੀ ਦੀ ਬੁਲੰਦੀ ਦੀ ਪੂਰੀ ਪੀੜ੍ਹੀ ਮੰਜ਼ਿਲ ਤੇ ਪਹੁੰਚਿਆ ਜਰ ਨਹੀਂ ਹੋ ਰਿਹਾ ਤੇ ਜਰਨਾ ਔਖਾ ਵੀ ਹੁੰਦਾ। ਹੁਣ ਕਈ ਇੱਥੇ ਉਦਾਹਰਨ ਲੈਣਗੇ ਵੀ ਸਿੱਧੂ ਮੂਸੇਵਾਲਾ ਤਾਂ ਜੱਟ ਸੀਗਾ, ਉਹ ਠੀਕ ਆ, ਉਹ ਇੱਕ ਵੱਖਰਾ ਮੈਟਰ, ਪਰ ਇੱਥੇ ਜੀਵਤ ਜਾਗਤ ਬੰਦੇ ਦੀ ਗੱਲ ਹੋ ਰਹੀ ਆ ਰਾਕੇ ਦੀ, ਕਿਉਂਕਿ ਉਹਦੇ ਕੋਈ ਗਾਣਿਆਂ ਦੇ ਵਿੱਚ ਐਡੀ ਲੱਚਰਤਾ ਨਹੀਂ ਸੀ, ਸਿਰਫ ਉਹ ਗੱਲ ਉਹ ਕਰਦਾ ਸੀ। ਕੀ ਹੁਣ ਡੋਡਿਆਂ ਦੇ ਕਾਂਟ ਖਾਂਦੇ ਨਹੀਂ ਲੋਕ? ਕੀ ਡੋਡੇ ਪੀਂਦੇ ਨਹੀਂ ਲੋਕ? ਕੀ ਡੋਡਿਆਂ ਦਾ ਜ਼ਿਕਰ ਨਹੀਂ ਹੁੰਦਾ? ਕਹਿਣ ਦਾ ਮਤਲਬ ਕੀ ਫੀਮ ਭੁੱਕੀ ਦਾ ਜ਼ਿਕਰ ਨਹੀਂ ਹੁੰਦਾ? ਉਹਦੇ ਗਾਣਿਆਂ ਦੇ ਵਿੱਚ ਇਹੋ ਹੀ ਚੀਜ਼ ਸੀਗੀ, ਦੋ ਚਾਰ ਸ਼ਬਦ ਸੀ ਤੇ ਉਹਨਾਂ ਨੂੰ ਲਿਜਾ ਕੇ ਐਡਾ ਕੀਤਾ ਗਿਆ ਕਿ ਤਾਂ ਏਦਾਂ ਕਰਦਾ, ਓਦਾਂ ਕਰਦਾ, ਇਹਦੇ ਗੀਤ ਨਹੀਂ ਖਰੇ। ਤਾਂ ਹੁਣ ਉਹ ਵਿਚਾਰੇ ਨੇ ਜਿਹੜੇ ਉਸ ਤੋਂ ਬਾਅਦ ਗੀਤ ਗਾਏ ਆ, ਉਹ ਇੰਨੇ ਬਿਲਕੁਲ ਨਹੀਂ ਚੱਲੇ ਜਿੰਨਾ ਅਮਲੀ ਐਂਥਮ ਔਰ ਭੁੱਕੀ ਲੈਣ ਜਾਂਦੇ। ਤੇ ਇੱਕ ਗਾਣਾ ਸੀ ਜਿਹ 'ਚ ਉਹਨੇ ਆਪਣੀ ਜਾਤੀ ਵਿੱਚ ਜ਼ਿਕਰ ਕੀਤਾ, ਉਸ ਚੀਜ਼ ਨਾਲ ਰਾਕੇ ਦੀ ਕਹਿ ਲਓ ਵੀ ਫੈਨ ਫੋਲੋਇੰਗ ਵੀ ਬਹੁਤ ਵਧੀ ਤੇ ਉਹਨੂੰ ਆਪਣੇ ਸਮਾਜ ਦਾ ਵੀ ਬਹੁਤ ਵੱਡਾ ਇੱਕ ਸਾਥ ਔਰ ਸਹਿਯੋਗ ਮਿਲਿਆ। ਪਰ ਇਹਨਾਂ ਲੋਕਾਂ ਤੇ ਨਹੀਂ ਸੀ ਜਰ ਹੁੰਦਾ, ਕਿਉਂਕਿ ਦੇਖੋ ਮੈਂ ਜੱਟ ਹਾਂ, ਹਾਂ ਚਾਹੇ ਕੁਛ ਵੀ ਆ, ਪਰ ਆਪਾਂ ਹੈਗੇ ਆ ਉਸ ਬੰਦੇ ਦੇ ਨਾਲ ਜਿਹੜਾ ਬੰਦਾ ਜਾਣੀ ਕਿ ਮਿਹਨਤ ਕਰਕੇ ਅੱਗੇ, ਇਸ ਤਰ੍ਹਾਂ ਹੀ ਚਮਕੀਲਾ ਮਿਹਨਤ ਕਰਕੇ ਅੱਗੇ ਆਇਆ ਸੀ ਤੇ ਬਾਕੀ ਦੇ ਨਾਲ ਦੇ ਸਿੰਗਰਾਂ ਤੇ ਜਰ ਨਹੀਂ ਸੀ ਹੋਇਆ। ਉਹੀ ਕੁਝ ਵਾਪਰਿਆ ਤੇ ਵਾਪਰ ਰਿਹਾ ਹੈਗਾ ਆ ਰਾਕੇ ਦੇ ਨਾਲ। ਅੱਜ ਰਾਕੇ ਨੂੰ ਬਿਲਕੁਲ ਅੱਗੇ ਆਉਣੇ ਨਹੀਂ ਦਿੱਤਾ ਗਿਆ ਤੇ ਉਹ ਪਿੱਛੇ ਧਕੇਲਿਆ ਗਿਆ ਤੇ ਧੱਕਿਆ ਗਿਆ। ਤੇ ਮੈਂ ਤਾਂ ਇਹ ਬੇਨਤੀ ਕਰੂੰਗਾ ਰਾਕੇ ਨੂੰ, ਬਾਈ ਜਿਹੜੀ ਤੇਰੀ ਲਾਈਨ ਹੈਗੀ ਆ, ਜਿਵੇਂ ਤੂੰ ਪਹਿਲਾਂ ਦੇ ਗਾਣੇ ਗਾਉਂਦਾ ਸੀ ਉਸ ਤਰ੍ਹਾਂ ਗਾ, ਬਾਕੀ ਵੀ ਬਥੇਰਾ ਕੁਝ ਗਾਉਂਦੇ ਆ, ਤਾਂ ਤੇਰੀ ਜਿਹੜੀ ਫੈਨ ਫੋਲੋਇੰਗ ਆ ਵਧੇ। ਤੇ ਬਾਈ ਤੂੰ ਇਸ ਤਰ੍ਹਾਂ ਕਿਸੇ ਦੇ ਪਿੱਛੇ ਲੱਗ ਕੇ ਆਪਣੇ ਵਾਲੀ ਲਾਈਨ ਨਾ ਛੱਡ, ਜਿਹੜੀ ਤੂੰ ਪਹਿਲੇ ਅਮਲੀ ਐਂਥਮ ਵਾਲੀ ਲਾਈਨ ਆ, ਉਸ ਟਾਊਨ ਚ ਆ ਜਾ ਬਾਈ, ਫਟੇ ਮੈਨੂੰ ਪਤਾ ਤੇਰੇ ਬਹਿ ਜਾ ਬਹਿ ਜਾ ਕਰ ਦੂੰਗਾ। ਸੋ ਮੇਰੀ ਬੇਨਤੀ ਹੈ ਜੇ।